Hello and welcome guys, ਕਿਵੇਂ ਹੋ? ਆਪ ਸਾਰੇ ਘੈਂਟ ਹੋਗੇ, ਆਪਾਂ ਪੂਰੇ ਘੈਂਟ ਆ। ਤੇ ਇੱਕ ਵੀਰੋ ਚੈੱਕ ਕਰੋ ਮੇਰੇ ਵੀਰੋ, ਗੱਲਬਾਤ ਐਂਡ ਹੋਈ ਪਈ ਆ। ਦੇਖੋ, ਇਹਨੂੰ ਹੁਣ ਆਪਾਂ ਆਫਰੋਡਿੰਗ ਕਰਦੇ ਆ। ਪਰਲੇ ਪਾਸੇ ਹੈਗਾ ਪਾਣੀ ਫੁੱਲ, ਤੁਹਾਨੂੰ ਦਿਖਾਉਣੇ ਆ। ਆਹ ਵੇਖੋ ਗਾਇਸ, ਕਿੰਨਾ ਗਾਰਾ ਲਾਤਾ ਆਪਾਂ, ਚੈੱਕ ਕਰੋ, ਪੂਰਾ ਨਵਾਤਾ। ਹਾਂ, ਇੱਥੇ ਆਫਰੋਡਿੰਗ ਕਰਦੇ ਆ ਹੁਣ। ਦੇਖੋ ਇੰਨਾ ਪਾਣੀ ਆ ਫੁੱਲ ਡੂੰਘਾ, ਘੱਟੋ ਘੱਟ ਆ ਹੱਥ ਐਡਾ ਡੂੰਘਾ ਇੱਥੇ ਟੋਇਆ ਹੈਗਾ। ਪਾਣੀ 'ਚ ਵਾੜਦੇ ਆ, ਫਿਰ ਆਫਰੋਡਿੰਗ ਕਰਦੇ ਆ। ਤੇ ਅੱਜ ਕੋਈ ਫੋਨ ਮਤਲਬ ਕੈਮਰਾ ਫੜਨ ਵਾਲਾ ਹੈ ਨਹੀਂ, ਤੇ ਸਤਪਾਲ ਗਿਆ ਹੋਇਆ ਸਕੂਲ, ਤੇ ਆਪਾਂ ਇਸ 'ਤੇ ਰੱਖ ਦਿੰਨੇ ਆ ਜ਼ੂਮ ਕਰਕੇ, ਆਪੇ ਵੀਡੀਓ ਸ਼ੂਟ ਹੋਈ ਜਾਊਗੀ। ਚਲੋ ਫਿਰ ਮਿਲਦੇ ਹਾਂ ਜਦੋਂ, ਹੁਣ ਕਰਦੇ ਹਾਂ ਆਪਾਂ ਆਫਰੋਡਿੰਗ।
ਆਏ ਨੀ ਫੋਨ। ਹੂੰ।
ਗਾਇਜ਼, ਮੈਂ ਇਕੱਲਾ ਹੀ ਸੀ ਤਾਂ ਕਰਕੇ ਫੋਨ ਇਸ ਤੇ ਟੰਗ ਰੱਖਿਆ ਸੀ ਇੱਥੇ। ਤੁਸੀਂ ਦੇਖੋ ਇੱਕ ਵਾਰੀ ਆਹ ਸਟੈਂਡ ਤੇ। ਤੇ ਉੱਥੇ ਨਾ ਗਿੱਠ ਗਿੱਠ ਥਾਂ ਨੀਵਾਂ ਪੋਲਾ, ਤੁਹਾਨੂੰ ਵੀਡੀਓ 'ਚ ਚੰਗੀ ਤਰ੍ਹਾਂ ਦਿਖਿਆ ਨਹੀਂ ਹੋਣਾ, ਇਸ ਕਰਕੇ ਮੈਂ ਫੋਨ ਹੀ ਕੋਲੇ ਲਿਆਇਆ। ਹੁਣ ਤੁਸੀਂ ਦੇਖਿਓ ਇੱਕ ਵਾਰੀ, ਦੇਖੋ ਕਿੰਨਾ ਗਾਰੇ 'ਚ ਹੋ ਗਿਆ। ਹੁਣ ਇਹਨੂੰ ਮੈਂ ਧੋਣਾ। ਦੇਖੋ ਇੱਕ ਵਾਰੀ ਕਿਵੇਂ ਆਹ ਗਾਰੇ ਵਾਲੀ ਆਹ ਲੁੰਕੀਆਂ ਦੀ, ਦੇਖੋ ਇੱਕ ਵਾਰੀ ਕਿਵੇਂ ਪੂਰਾ। ਮੈਂ ਕਿਹਾ ਬਈ ਆਫਰੋਡਿੰਗ ਆ ਇੱਥੇ ਦਾ, ਕਿਸੇ ਨੇ ਕਰਨੀ ਹੋਵੇ ਤਾਂ ਆ ਜਾਇਓ ਬਈ ਆਫਰੋਡਿੰਗ। ਇੱਧਰੋਂ ਵੀ ਹਾਲ ਚੈੱਕ ਕਰੋ ਇੱਕ ਵਾਰੀ, ਕੋਈ ਹਾਲ ਨਹੀਂ। ਤੇ ਇੱਕ ਵਾਰੀ ਤੁਹਾਨੂੰ ਇੱਥੇ ਇਹਦੇ ਵਿੱਚ ਖੁਬੋ ਕੇ ਵੀ ਦਿਖਾਉਣਾ ਮੈਂ, ਪੋਲਾ ਪੋਲਾ ਕਿੰਨਾ ਡੂੰਘਾ ਇੱਥੇ। ਸਾਈਕਲ ਇੱਕ ਹੱਥ ਨਾਲ ਚੱਲਦੀ ਨਹੀਂ, ਤਾਂ ਕਰਕੇ ਮੈਂ ਪਹਿਲਾਂ ਇੱਥੇ ਆਪਾਂ ਖੋ ਹੀ ਲੈਂਦੇ। ਚਲੋ ਫਿਰ ਐਂ ਖੁੱਭ ਜੂਗੀ। ਚਲੋ ਮੈਂ ਫਿਰ ਉੱਤੇ ਚੜ੍ਹਦਾ ਹੁਣ ਸਾਈਕਲ ਦੇ, ਫਿਰ ਤੁਹਾਨੂੰ ਦਿਖਾਉਣਾ। ਇੱਕ ਮਿੰਟ ਰੁਕੋ। ਪੈਡਲ ਦੇਖੋ ਪੂਰਾ ਥੱਲੇ ਟੱਚ ਹੋ ਗਿਆ ਇੰਨਾ ਵੀ, ਮੂਹਰੋਂ ਤਾਂ ਉੱਚਾ ਇੰਨਾ ਤੇ ਪਿੱਛੋਂ ਇੰਨਾ ਥੱਲੇ ਜਾ ਵੜਿਆ ਕਿ ਇਕੱਲਾ ਤਾਰਾਂ ਹੀ ਤਾਰਾਂ ਰਹਿ ਗਈਆਂ ਤੇ ਪੈਡਲ ਟੱਚ ਹੋ ਗਿਆ। ਵੇਖੋ ਇੱਕ ਵਾਰੀ ਤੁਹਾਨੂੰ ਥੱਲੋਂ ਵਿਖਾਉਣਾ ਮੈਂ ਥੱਲੋਂ। ਇਹ ਦੇਖੋ, ਘੁੰਮਦਾ ਵੀ ਨਹੀਂ ਪੈਡਲ, ਵੇਖੋ ਪੈਡਲ ਘੁੰਮਦਾ ਵੀ ਨਹੀਂ ਕਿਉਂਕਿ ਥੱਲੇ ਟੱਚ ਹੋ ਗਿਆ। ਇੱਧਰ ਦੀ ਵੀ ਥਾਂ ਹੈ ਨਹੀਂ, ਜਮਾਂ ਹੀ ਟੱਚ ਹੋ ਗਿਆ। ਦਿਸ ਗਿਆ ਹੋਣਾ ਤੁਹਾਨੂੰ ਹੁਣ ਤਾਂ, ਮੈਨੂੰ ਨਹੀਂ ਦਿਸਦਾ। ਇੱਕ ਮਿੰਟ ਰੁਕੋ ਗਾਇਸ। ਹੁਣ ਵੇਖੋ, ਹਾਂ, ਜਮਾਂ ਹੀ ਥੱਲੇ ਟੱਚ ਹੋ ਗਿਆ। ਤੇ ਇੱਕ ਵਾਰੀ ਸਾਈਕਲ ਤੇ ਚੈੱਕ ਕਰੋ ਕੀ ਹਾਲ ਆ। ਹੁਣ ਪੈਡਲ ਤਾਂ ਘੁੰਮਦੇ ਨਹੀਂ। ਚਲੋ ਗਾਇਸ, ਹੁਣ ਇਹਨੂੰ ਆਪਾਂ ਖੁਬਾਉਣੇ ਆ ਪੂਰੀ ਚੰਗੀ ਤਰ੍ਹਾਂ। ਟਾਇਰ ਤਾਂ ਮੈਂ ਖੁੱਭ ਹੀ ਗਿਆ, ਤੁਸੀਂ ਦੇਖ ਹੀ ਲਓ ਹੁਣ ਕਿ ਸਾਈਕਲ ਦਾ ਸਟੈਂਡ ਕਿੰਨਾ ਉੱਚਾ ਹੁੰਦਾ ਤੇ ਜਮਾਂ ਥੱਲੇ ਲੱਗਣ ਵਾਲਾ। ਦੇਖੋ ਇੱਕ ਵਾਰੀ ਚੈੱਕ ਕਰੋ, ਕਰਾਉਣੇ ਤੁਹਾਨੂੰ ਚੈੱਕ। ਇੱਕ ਮਿੰਟ ਰੁਕੋ ਗਾਇਸ। ਹੁਣ ਦੇਖੋ, ਚੈੱਕ ਕਰੋ ਗਾਇਸ, ਜਮਾਂ ਹੀ ਵੀ ਮੰਨ ਲਾ ਇਹਨਾਂ ਦਾ ਗਿੱਠ ਕੁ ਦਾ ਥਾਂ ਵੀ ਨਹੀਂ ਰਹਿ ਗਿਆ। ਆਹ ਕੱਲੀਆਂ ਤਾਰਾਂ ਹੀ ਤਾਰਾਂ ਹੀ ਬਸ ਫੋਨ, ਬਸ ਕੱਲੀਆਂ ਤਾਰਾਂ ਤਾਰਾਂ ਹੀ ਆਉਣੀਆਂ। ਇੱਧਰੋਂ ਤਾਂ ਫਿਰ ਵੀ ਹਜੇ ਕੁਛ ਹੈਗਾ ਤੇ ਇੱਧਰੋਂ ਜਮਾਂ ਹੀ ਆ ਥੱਲੇ, ਇੱਧਰੋਂ ਤਾਂ ਜਮਾਂ ਹੀ ਵਿੱਚ ਮੰਨ ਲਾ ਜਾ ਵੜਿਆ ਸਟੈਂਡ ਥੱਲੇ। ਤੁਸੀਂ ਦੇਖ ਹੀ ਲਿਆ, ਠੀਕ ਹੈ ਨਾ ਗਾਇਸ? ਤੇ ਹੁਣ ਆਪਾਂ ਇਹਨੂੰ ਧੋਣੇ ਆ, ਜਮਾਂ ਚਮਕਾਉਣੇ ਆ ਆਪਣੀ ਬਾਈ ਨੂੰ। ਬਾਈ ਨਾਲ ਅੱਜ ਆਫਰੋਡਿੰਗ ਕਰ ਲਈ। ਤੇ ਉਧਰ ਮੰਮੀ ਹੋਰਾਂ ਨੂੰ ਪਤਾ ਨਹੀਂ, ਜੇ ਪਤਾ ਲੱਗ ਗਿਆ ਤਾਂ ਮੇਰੇ ਗਾਲਾਂ ਪੈਣੀਆਂ। ਉਸ ਤੋਂ ਪਹਿਲਾਂ ਧੋ ਹੀ ਲੈਂਦੇ ਆਪਾਂ। ਮੰਨ ਲਾ ਹੁਣ ਇਹਨਾਂ ਨਾ, ਹੁਣ ਮੈਂ ਬਾਹਰ ਕੱਢਦਾ, ਹੁਣ ਤੁਸੀਂ ਦੇਖਿਓ ਕਿੰਨਾ ਕਿੰਨਾ ਇਹ ਵਿੱਚ ਹੈ, ਠੀਕ ਹੈ ਟਾਇਰ। ਇੱਕ ਮਿੰਟ ਰੁਕੋ ਗਾਇਸ। ਦੇਖੋ ਥੱਲੇ ਇੰਨਾ ਪੋਲੀ ਮਿੱਟੀ ਆ, ਟਾਇਰ ਚੱਕੇ ਨਾਲ ਹੀ ਚੁੰਬੜ ਕੇ ਬਾਹਰ ਆ ਗਈ। ਥੱਲੇ ਇੰਨੀ ਪੋਲੀ ਮਿੱਟੀ ਆ।
ਬ੍ਰੇਕ ਹੋਰ ਨਹੀਂ ਮੰਨਦੀ ਹੁਣ ਸਾਈਕਲ। ਲੋ ਗਾਇਸ, ਹੁਣ ਇਹਨੂੰ ਪਹਿਲਾਂ ਆਪਾਂ ਗਾਜਰਾਂ ਵਿੱਚ ਦੀ ਕੱਢ ਲੈਂਦੇ ਹਾਂ। ਡਰਨ ਜਾਂਦੀ ਗੱਡੀ ਜੱਟ ਦੀ, ਗਾਜਰਾਂ ਵਿੱਚ ਦੀ ਧੂੜਾਂ ਪੱਟਦੀ ਜਾਂਦੀ ਗੱਡੀ ਜੱਟ ਦੀ। ਇੱਕ ਵਾਰੀ ਦੇਖੋ, ਹੁਣ ਦੇਖੋ ਕੀ ਹਾਲ, ਹੁਣ ਤਾਂ ਉਦੋਂ ਵੀ ਬੁਰਾ। ਚਲੋ ਇੱਕ ਵਾਰੀ ਮੈਂ ਇੱਧਰੋਂ ਦਿਖਾ ਦਿੰਦਾ ਤੁਹਾਨੂੰ, ਚੈੱਕ ਕਰੋ। ਹੁਣ ਦੇਖੋ, ਆਹਾ ਤਾਰਾਂ ਤੂਰਾਂ ਸਾਰੀਆਂ ਉਹ। ਹੁਣ ਚੈੱਕ ਕਰੋ ਕੀ ਹਾਲ ਹੈ ਮੇਰੇ ਵੀਰੋ ਸਾਈਕਲ ਦਾ, ਠੀਕ ਹੈ ਨਾ? ਆਹ ਟਾਇਰ ਨਹੀਂ ਲੱਗਦਾ ਹੁਣ ਤੁਹਾਨੂੰ, ਆਹ ਹੈ ਟਾਇਰ ਪਰ ਲੱਗਦਾ ਨਹੀਂ ਹੁਣ ਟਾਇਰ। ਤੇ ਚਲੋ ਹੁਣ ਮੈਂ ਤੁਹਾਨੂੰ ਪੋਜੀਸ਼ਨ ਘੁਮਾ ਕੇ ਦਿਖਾਉਣਾ ਇਹਦੀ। ਤੇ ਗਾਇਸ, ਹੁਣ ਇੱਧਰੋਂ ਚੈੱਕ ਕਰੋ, ਵੇਖੋ ਕੀ ਹਾਲ ਹੋਇਆ ਮੇਰੇ ਵੀਰੋ ਆਫਰੋਡਿੰਗ ਕਰਕੇ ਆਪਣੇ ਬਾਜ਼ ਨਾਲ। ਇੱਕ ਵਾਰੀ ਚੈੱਕ ਕਰੋ, ਇੱਥੇ ਦੇਖੋ, ਹੁਣ ਦੇਖੋ। ਚਲੋ ਹੁਣ ਆਪਾਂ ਇਹਨੂੰ ਧੋਣੇ ਆ, ਹੋਰ ਪੈਪ ਤੇ ਇੱਥੇ ਲਾ ਕੇ ਧੋਣੇ ਆ। 2 3 ਕਰੋ ਲੁੱਕ ਚੈੱਕ ਆਊਟ। ਦੇਖੋ ਗਾਇਸ, ਹੁਣ ਦੇਖੋ ਪੂਰੀ ਚਮਕਾਤੀ ਹੁਣ। ਹੁਣ ਗਾਰਾ ਗੂਰਾ ਹੈ ਨਹੀਂ, ਕਰੋ ਲੁੱਕ ਚੈੱਕ ਆਊਟ। ਚਲੋ ਗਾਇਸ, ਪੂਰੀ ਓਕੇ ਬਣ ਗਈ ਹੁਣ ਤਾਂ ਦੇਖੋ।
ਜਮਾਂ ਦੋਨਾਂ ਸਾਈਡਾਂ ਤੋਂ, ਉਧਰੋਂ ਵੀ ਐਵੇਂ ਦੀ ਹੈ। ਕਰੋ ਲੁੱਕ ਚੈੱਕ ਆਊਟ ਇੱਕ ਵਾਰੀ। ਤੇ ਗਾਇਜ਼, ਹੁਣ ਆਪਾਂ ਜਾ ਕੇ ਆਉਣੇ ਲਾਲਗੜ੍ਹ, ਤੁਹਾਨੂੰ ਉਹਦੀ ਵੀਡੀਓ ਨਹੀਂ ਦਿਖਾਉਂਦੇ, ਲਾਲਗੜ੍ਹ ਜਾ ਕੇ ਆਉਣੇ ਆ। ਆਥਣੇ ਆਵਾਂਗੇ ਤੇਰੇ ਕੋਲੇ, ਠੀਕ ਆ ਬਾਜ? ਇੱਥੇ ਖੜਾ ਰਹੀਂ, ਸ਼ਰਾਰਤ ਨਾ ਕਰੀਂ, ਠੀਕ ਆ? ਚਲੋ ਫਿਰ ਹੁਣ ਚੱਲਦੇ ਆ ਤੇ ਫਿਰ ਮਿਲਦੇ ਹਾਂ ਤੁਹਾਨੂੰ ਕਿਸੇ ਨੈਕਸਟ ਵੀਡੀਓ 'ਚ। ਤਬ ਤੱਕ ਲਈ ਬਾਏ ਬਾਏ। ਤੇ ਜੇ ਹੁਣ ਆਪਣੇ ਉਹ ਚੋਬਰ ਇੱਧਰ ਜਿਹੜਾ ਉਹ ਖੜਾ, ਉਹ ਇੱਧਰ ਚੋਬਰ, ਆਪਾਂ ਉੱਧਰ ਜਾ ਨਹੀਂ ਸਕਦੇ ਕਿਉਂਕਿ ਉੱਧਰ ਕੋਈ ਆਇਆ ਹੋਇਆ। ਤਾਂ ਜਿਹੜਾ ਉੱਧਰ ਚੋਬਰ ਖੜਾ, ਉਹਦੇ ਨਾਲ ਦੱਸੋ ਤੁਸੀਂ ਆਫਰੋਡਿੰਗ ਕਰਨੀ ਹੈ ਕਿ ਨਹੀਂ ਉਸ ਜਗ੍ਹਾ 'ਤੇ ਜਿੱਥੇ ਆਪਣੇ ਬਾਜ ਦੀ ਕਰੀ ਆ? ਤੇ ਜੇ ਕਰਨੀ ਹੋਵੇ, ਮੈਂ ਸੋ ਕੁਐਸਚਨ ਪੁੱਛਦਾ, ਆਫਰੋਡਿੰਗ ਕਰਨੀ ਹੋਵੇ ਤਾਂ ਯੈਸ ਲਿਖ ਦਿਓ ਕਮੈਂਟ 'ਚ, ਜੇ ਨਹੀਂ ਕਰਨੀ ਹੋਵੇ ਤਾਂ ਨੋ ਲਿਖ ਦਿਓ, ਤੇ ਆਫਰੋਡਿੰਗ ਕਰਨੀ ਹੈ ਤਾਂ ਯੈਸ। ਠੀਕ ਹੈ ਜੀ, ਇੱਥੇ ਹੀ ਕਰਾਂਗੇ ਆਫਰੋਡਿੰਗ। ਤੇ ਇੱਕ ਵਾਰੀ ਹੁਣ ਬਾਏ ਬਾਏ, ਮਿਲਦੇ ਹਾਂ ਕਿਸੇ ਨੈਕਸਟ ਵੀਡੀਓ 'ਚ, ਤਬ ਤੱਕ ਲਈ ਬਾਏ ਬਾਏ।